ਹੁਣ ਲੱਗੂਗੀ ਪੁਲਿਸ ਦੇ ਨਾਲ ਟੱਕਰ। ਹੁਣ ਸਾਰਾ ਜੱਥਾ ਚੱਲਿਆ ਉਧਰ ਨੂੰ ਪੁਲਿਸ ਕੋਲ ਨੂੰ ਆ, ਮੂਹਰੇ ਨਾਕਾ ਤੋੜਨਗੇ। ਸਾਰਾ ਇਕੱਠ ਚੱਲਿਆ ਪੁਲਿਸ ਦੇ ਕੋਲ ਨੂੰ। ਪੁਲਿਸ ਦੇ ਕੋਲੇ ਜਾ ਵੜੇ, ਮੂਹਰੇ ਪੁਲਿਸ ਖੜੀ ਆ ਬੇਹਿਸਾਬੀ। ਮਾਨ ਆਇਆ ਵਾ, ਮਾਨ ਲੱਖਾ ਨਾਲੋਂ ਫੜਿਆ ਗਿਆ। ਮਾਨ ਪਹੁੰਚਿਆ ਵਾ ਇੱਥੇ, ਮਾਨ ਚੱਲਿਆ ਹੋ, ਸਾਹਮਣੇ ਪੁਲਿਸ ਖੜੀ ਆ। ਹੁਣ ਲੱਗੂ ਇਕੱਠ ਦੀ ਪੁਲਿਸ ਦੇ ਨਾਲ ਟੱਕਰ। ਹੋ ਗਿਆ ਮਾਨ ਸਾਹਿਬ। ਲੱਖਾ ਫੜਿਆ ਗਿਆ ਨਾਲੋਂ ਲੱਖਾ। ਮਾਨ ਆ ਮੂਹਰੇ ਲੱਗਿਆ ਵਾ ਤੇ ਪੁਲਿਸ ਹੁਣ ਮਾਨ ਨੂੰ ਵੀ ਫੜੂਗੀ। ਹੁਣ ਪੁਲਿਸ ਕੋਲੇ ਜਾ ਲੱਗੀ ਟੱਕਰ। ਆਦੇ ਇਕੱਠ ਦੇ ਵਿੱਚ ਪ੍ਰਸ਼ਾਦਾ ਵਰਤਾ ਰਹੇ ਆ ਮੇਰੇ ਵੀਰ, ਛਕੋ ਜਿੰਨਾ ਮਰਜੀ। ਗੋਭੀ ਦੀ ਦਾਲ, ਆਲੂ ਗੋਭੀ ਬਹੁਤ ਵਧੀਆ, ਨਾਲ ਪ੍ਰਸ਼ਾਦੇ ਜਿੰਨਾ ਮਰਜੀ ਖਾ ਲੇ ਇਕੱਠ। ਗੱਡੀ ਆਈ ਆ ਗੁਰਦੁਆਰਾ ਸਾਹਿਬ ਦੀ, ਤੁਹਾਨੂੰ ਦਿਖਾ ਵੀ ਦਿੰਦੇ ਆ ਕਿਹੜੇ ਗੁਰਦੁਆਰਾ ਸਾਹਿਬ ਦੀ ਆ। ਆਹ ਦੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਲੁਧਿਆਣਾ, ਚਰਨ ਸੇਵਕ ਸ੍ਰੀ ਮਾਨ ਸੰਤ ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲੇ, ਭਾਈ ਨੰਗਾਹੀਆ ਜੀ, ਬਿਰਧ ਆਸ਼ਰਮ ਆਲਮਗੀਰ ਲੁਧਿਆਣਾ। ਲੰਗਰ ਦੀ ਸੇਵਾ ਡੀਐਮਸੀ ਦਿਆਨੰਦ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ, ਸ਼ਾਮ ਨੂੰ ਸੱਤ, ਸਾਢੇ ਸੱਤ ਤੋਂ ਲੈ ਕੇ ਨੌਂ ਵਜੇ ਤੱਕ ਪ੍ਰਸ਼ਾਦਾ ਵਰਤਾਉਂਦੇ ਆ ਮੇਰੇ ਵੀਰ। ਕੋਲ ਛੋਟਾ ਲੰਗਰ ਕਾਰ ਸੇਵਾ।
ਨੰਬਰ ਹੈਗਾ ਵਾ ਅਠਾਨਵੇਂ ਸੱਤ ਚੁਰਾਸੀ ਪਚਾਨਵੇਂ ਚਾਰ ਇਕੱਤੀ। ਇਸ ਲੰਗਰ ਵਾਲੀ ਗੱਡੀ ਦਾ ਨੰਬਰ ਹੈ ਅਠਾਨਵੇਂ ਸੱਤ ਚੁਰਾਸੀ ਪਚਾਨਵੇਂ ਚਾਰ ਇਕੱਤੀ। ਸਰੋਵਰ ਦੇ ਕੋਲ ਆ ਛੋਟਾ ਲੰਗਰ ਕਾਰ ਸੇਵਾ। ਜਾਂ ਲਾਗੇ ਤੋੜਨ ਬਈ, ਹੋ ਲਾਗੇ ਉਹ ਨਿਕਲ ਚੱਲੇ ਬਈ, ਨਿਕਲ ਗਈ ਸੰਗਤ ਬਹੁਤ, ਬੈਰੀਕੇਡ ਤੋੜ ਕੇ ਨਿਕਲ ਗਈ, ਨਿਕਲ ਗਈ, ਨਿਕਲ ਗਈ ਸੰਗਤ ਬੈਰੀਕੇਡ ਤੋੜ ਕੇ, ਬੈਰੀਕੇਡ ਤੋੜ ਤੇ ਉਹ ਨਿਕਲ ਗਈ। ਲੈ ਉਹ ਨਿਕਲ ਗਈ ਸੰਗਤ, ਪੁਲਿਸ ਦੇ ਬੈਰੀਕੇਡ ਤੋੜ ਗਈ ਬਈ। ਬਾਹਲੀ ਸੀ ਸੰਗਤ ਬੇਹਿਸਾਬੀ, ਨਿਕਲ ਗਏ ਉਹ ਤੋੜ ਕੇ ਪੁਲਿਸ ਦੇ ਬੈਰੀਕੇਡ। ਬੁੱਢੇ ਨਾਲੇ ਨੂੰ ਗਈ ਸੰਗਤ, ਤੋੜ ਤੇ ਪੁਲਿਸ ਦੇ ਬੈਰੀਕੇਡ ਬਈ। ਓਏ ਬਿਆਨ ਤਾਂ ਇੱਥੇ ਸੀ, ਕਹਿੰਦਾ ਮੈਂ ਦੇਖਿਆ ਮੈਂ ਇੱਧਰ ਨੂੰ ਗਿਆ ਵਾ, ਆ ਜਾਂਦਾ ਕੋਈ ਨਹੀਂ, ਆਪਾਂ ਤਾਂ ਹੁਣ ਚੱਲ ਗਏ ਮਗਰ। ਬਸ ਮੈਂ ਨਾ ਗਾਂਹ ਟੱਪ ਗਈ ਸੰਗਤ ਹੈ।
ਹਾਂ,
ਪੁਲਿਸ ਵਾਲਿਆਂ ਨੇ ਹੁਣ ਰੋਕੇ ਰਾਕੇ ਨਹੀਂ ਹਨਾ।
ਨਹੀਂ, ਉਹ ਗ੍ਰਿਫਤਾਰੀਆਂ ਦੇਣ ਲੱਗਿਆ ਕਹਿੰਦੇ।
ਅੱਛਾ ਅੱਛਾ, ਮਾਨ ਹੈ।
ਹਾਂ, ਮਾਨ ਕਹਿੰਦਾ ਜੇ ਆਏ ਆ ਤੁਹਾਨੂੰ ਗ੍ਰਿਫਤਾਰੀਆਂ ਦੇਵਾਂਗੇ, ਕੋਈ ਗੱਲ ਨਹੀਂ, ਕਹਿੰਦਾ ਪਤਾ ਤਾਂ ਲੱਗੇ ਵੀ ਆਏ ਆ।
ਠੀਕ ਠੀਕ ਆ ਠੀਕ ਆ ਠੀਕ ਆ ਠੀਕ ਆ। ਅੱਛਾ, ਇੱਧਰ ਨਹੀਂ ਪੁਲਿਸ ਨੇ ਨਹੀਂ ਛੇੜਿਆ ਤੇ ਉੱਧਰ ਨੂੰ ਇੱਧਰ ਘੇਰਦੇ ਆ, ਗ੍ਰਿਫਤਾਰੀ ਗਾਂਹ ਹੋਊ।
ਉਹ ਗਾਂਹ ਜਾ ਕੇ ਹਾਂ, ਗਾਂਹ ਜਾ ਕੇ।
ਠੀਕ ਆ ਠੀਕ ਆ। ਹੁਣ ਗ੍ਰਿਫਤਾਰੀਆਂ ਦੇਣਗੇ ਮਾਨ ਹੋਣੀ ਭਾਈ। ਆਹ ਸਾਹਮਣੇ ਫੋ ਸਾਹਮਣੇ ਫੋਰਸ ਖੜੀ ਹੋਵੇ। ਲੰਘ ਗਈ ਸੰਗਤ ਬਈ ਅੱਗੇ, ਬੈਰੀਗਾਰਡ ਬੁਰੂਗੇਟ ਚੱਕ ਤੇ ਪੁਲਿਸ ਦੇ ਲੰਘਣ ਲੱਗੇ ਫਿਰ ਮਿੰਟ ਹੀ ਲਾਉਂਦੇ ਆ ਕਿ ਨਹੀਂ। ਮੁੜੂਗਾ ਮੈਂ ਨਾ ਗਾਂਹ ਤੋਂ ਮੁੜੂਗਾ। ਆਹੋ ਆਹੋ, ਇੱਥੇ ਖੜਦੇ ਹਾਂ।